ਵੀ ਨਾ ਕਰੋ, ਜਿਹੜੀਆਂ ਖਾਲੀ ਸ਼ਾਪ ਆਲਰੇਡੀ ਖਾਲੀ ਹੈਗੀਆਂ ਜੀ, ਉਹਨੂੰ ਅਸੀਂ ਕੰਮ ਕੱਲ੍ਹ ਤੋਂ ਸ਼ੁਰੂ ਕਰਵਾ ਦਾਂਗੇ।
ਹਾਂ,
ਜਿੱਥੇ ਜਿੱਥੇ ਕੰਮ, ਜਿਹਦੇ ਬਿਜ਼ਨਸ ਚੱਲ ਰਿਹਾ, ਉਹਨੂੰ ਆਫਟਰ ਅ ਮੰਥ ਕਰ ਲਾਂਗੇ ਜੀ ਅਸੀਂ, ਮਤਲਬ ਇਹ ਗੱਲ ਹੈ।
ਇੱਕ ਮਹੀਨੇ ਦੇ ਵਿੱਚ ਵਿੱਚ ਕਰ ਲਓ।
ਸਰ ਹਾਂ, ਸ਼ੁਰੂ ਕਰਵਾ ਦਿਆਂਗੇ, ਮਤਲਬ ਕਿਉਂਕਿ ਸਰ ਕਈ ਬਿਲਡਿੰਗਸ ਨਾ।
ਇਹ ਸਰ ਮਹੀਨਾ ਹੀ ਦਵਾ ਲਈ ਚਾਹੀਏ 25 ਤਰੀਕ ਨੂੰ ਮੇਰਾ ਖਿਆਲ।
ਸਰ 22 ਤਰੀਕ ਦੀ ਹੈ ਜੀ, ਹਾਂਜੀ, 22nd of October ਦੀ ਹੈ ਜੀ।
ਫਿਰ ਕਦੋਂ ਤੱਕ ਹੋ ਜਾਊਗੀ ਤੁਹਾਡੇ ਹਿਸਾਬ ਨਾਲ?
ਇਹ ਐਕਚੁਅਲੀ ਕੀ ਹੈ ਜੀ, ਕਈ ਬਿਲਡਿੰਗਸ ਨਾ ਤਿੰਨ ਮੰਜ਼ਲੀ ਜਾਂ ਚਾਰ ਮੰਜ਼ਲੀ, ਉਹ ਤੋੜਨ ਤੇ ਵੀ ਜੇ ਮੰਨ ਲਓ ਆਪਾਂ ਨੂੰ ਉਹਦੀ ਹੁਣ ਤੋੜਦੇ ਆ, ਥੱਲੇ ਲੈ ਕੇ ਆਉਂਦੇ ਆ ਜੀ।
ਮਹੀਨਾ ਕ੍ਰਾਸ ਹੋ ਜਾਊ।
ਉਹ ਦਿਨ ਸਰ ਥੋੜੀ ਤੁਹਾਨੂੰ ਸਾਡਾ ਨਾਲ ਥੋੜੀ ਰਿਲੈਕਸੇਸ਼ਨ ਜ਼ਰੂਰ ਦਿਓ ਸਾਨੂੰ।
ਇਹ ਜੀ ਕੁਛ ਤਾਂ ਦੇਖੋ ਜੀ, ਜਦੋਂ ਆਪਣੀ ਗੱਲ ਹੋਈ ਸੀ ਉੱਧਰ ਤੇ ਤਿੰਨ ਚਾਰ ਤਾਂ ਅਸੀਂ ਉਦੋਂ ਹੀ ਉਹ ਕਰਤੀਆਂ ਜੀ।
ਉਹ 31 ਅਕਤੂਬਰ ਤੱਕ ਟਾਈਮ ਠੀਕ ਹੈ ਤਾਂ
ਡਨ ਹੈ ਜੀ।
ਡਨ ਡਨ ਕਰ ਲਾਂਗੇ।
31 ਅਕਤੂਬਰ ਤੋਂ ਗਾਂਹ ਲੇਟ ਨਾ ਕਰਿਓ।
ਨਹੀਂ, ਲੇਟ ਨਹੀਂ ਕਰਦੇ। ਇਨ ਬਿਟਵੀਨ ਸਰ ਤੁਸੀਂ ਇਹ ਵੀ ਦੇਖੋਗੇ, ਕਈ ਬਿਲਡਿੰਗਸ ਨੂੰ ਅਸੀਂ ਆਲਰੇਡੀ ਪਿੱਛੇ ਕਰ ਲਾਂਗੇ ਉਸ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸਰ ਪੰਜ ਸੱਤ ਸ਼ਾਪਸ ਰਹਿ ਜਾਣਗੇ ਉਹ
ਠੀਕ ਹੈ, ਠੀਕ ਹੈ ਸਰਦਾਰ ਜੀ, ਠੀਕ ਹੈ।
ਮਤਲਬ 1 ਨਵੰਬਰ ਨੂੰ ਅਸੀਂ ਉੱਥੇ ਕੰਮ ਕਰਦੇ ਸ਼ੁਰੂ ਹੋ ਸਕੀਏ।
ਪਿੱਛੇ।
ਠੀਕ ਹੈ ਜੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਡਨ, ਤੁਹਾਨੂੰ ਲੋੜ ਹੀ ਨਹੀਂ ਪਏਗੀ, ਮੌਕਾ ਨਹੀਂ ਆਏਗਾ ਇਹ ਜਿਹਾ। ਤੁਸੀਂ ਆਪ ਕਹੋਗੇ ਅਸੀਂ ਇਹੋ ਜਿਹਾ ਕੰਮ ਕਰਕੇ
ਸਰ ਜਿਹੜੀ
ਵੀ ਅਸੀਂ ਸੜਕ ਦਾ ਕੰਮ ਸ਼ੁਰੂ ਕਰ ਦਈਏ ਨਾ, ਤੁਹਾਡੀ ਸਾਰੇ ਬੈਠੇ ਉਹ ਉਸ ਫੇਜ਼ ਕਿਹਾ।
ਦਿਖਾਇਆ। ਹਾਂਜੀ, ਉਹ ਡੈਫੀਨਿਟਲੀ ਜੋ ਅਸੀਂ ਕੰਮ ਅਭੀ।
ਜਿਹੜੀ ਆਪਾਂ ਨਵੀਂ ਬਣਾਉਣੀ ਆ, ਉਹਦਾ ਕਿਵੇਂ ਕਰੀਏ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਨਵੀਂ ਬਣਾਉਣੀ?
ਕੋਈ ਨਵੀਂ ਬਿਲਡਿੰਗ ਕੋਈ ਬਣਾਉਣੀ ਹੈ ਜਾਂ ਜਿੱਥੇ ਹੁਣ ਥਾਂ ਘਟ ਗਿਆ ਕੋਈ ਜਗ੍ਹਾ।
ਉਹ ਚ ਅਸੀਂ ਕੋਆਪਰੇਟ ਕਰਾਂਗੇ ਤੁਹਾਡੇ ਨਾਲ,
ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ।
ਠੀਕ ਹੈ ਨਾ? ਕੋਈ ਦਿੱਕਤ ਨਹੀਂ ਉਹ ਚ। ਅਸੀਂ ਤੁਸੀਂ ਏਦਾਂ ਸਾਥ ਦੇ ਰਹੇ ਹੋ ਸਾਰਿਆਂ ਦਾ,
ਮੰਨ ਲਓ ਥਾਂ ਘਟ ਗਿਆ, ਫਿਰ ਜਿਹਨੇ ਉੱਪਰ ਬਣਾਉਣੀ ਹੈ, ਕੋਈ ਨਾਲ ਬਣਾਉਣੀ ਹੈ ਸਾਨੂੰ।
ਤੁਸੀਂ ਇੰਨਾ ਸਾਥ ਦੇ ਰਹੇ ਹੋ, ਅਸੀਂ ਤੁਹਾਡਾ ਸਾਥ ਦੇਵਾਂਗੇ।
ਧੰਨਵਾਦ, Thank you,
Thank you so much.
ultimately ਆਪਣਾ ਪਰਪਸ ਇਹੀ ਹੈ ਵੀ ਸ਼ਹਿਰ ਦਾ ਵਿਕਾਸ ਹੋਵੇ ਤੇ ਬਿਜ਼ਨਸ ਹੋਵੇ, ਠੀਕ ਹੈ ਨਾ?
ਬਿਲਕੁਲ ਠੀਕ ਹੈ।
Very good.
Thank you very much.
Clap for you.
ਹੁਣ ਤੁਸੀਂ 31 ਅਕਤੂਬਰ ਤੱਕ ਆਪਦਾ ਕਰ ਲਓਗੇ, ਬਾਕੀ ਜਿਹੜੀ ਹੈਗੀ ਆ ਉਹ ਵੀ ਕਰ ਲਾਂਗੇ ਐਡਜਸਟਮੈਂਟ, ਠੀਕ ਹੈ?
ਹਾਂਜੀ,
ਠੀਕ ਹੈ ਜੀ।
ਅਸੀਂ ਕੱਲ੍ਹ ਤੋਂ ਕੰਮ ਸ਼ੁਰੂ ਕਰ ਦਿੰਦੇ ਹਾਂ,
ਪਰ ਇਮਾਨਦਾਰੀ ਨਾਲ ਤੁਸੀਂ ਆਪਦੀ,
ਨਹੀਂ, ਕੱਲ੍ਹ ਤੋਂ ਹੀ ਸ਼ੁਰੂ ਜੀ ਕਰਵਾ ਦਾਂਗੇ।
ਐਜ਼ ਸੂਨ ਐਜ਼ ਪੋਸੀਬਲ ਜਦੋਂ ਹੋ ਗਈ।
ਠੀਕ ਹੈ, ਤੇ ਇੱਕ ਦਿਨ ਇਹਨਾਂ ਨੂੰ ਉੱਥੇ ਤੁਸੀਂ ਬੁਲਾ ਲਓ।
ਬਿਲਕੁਲ,
ਬਿਲਕੁਲ ਲਾਵਾਂਗੇ, ਜਦ ਤੁਸੀਂ ਟਾਈਮ ਦੱਸੋ ਜੀ ਆਪਾਂ ਉਹਦੀ।
ਡੈਫੀਨਿਟਲੀ ਬੁਲਾਵਾਂਗੇ ਜੀ।
ਬਸ ਆਪਣਾ ਪਰਿਵਾਰ ਹੈ ਜੀ, ਜਦੋਂ ਮਰਜ਼ੀ ਤੁਸੀਂ ਕਹੋਗੇ ਆਪਾਂ ਆ ਜਾਵਾਂਗੇ, ਕੋਈ ਦਿੱਕਤ ਨਹੀਂ।
ਲਿਆਓ ਮੈਮੋਰੰਡਮ ਦੀ।
ਇਹ ਭਾਗੂ ਰੋਡ ਦੇ ਦੁਕਾਨਦਾਰ ਜਿਹੜੇ ਸਾਥੀ ਆਪਣੇ, ਉਹ ਇੱਕ ਫਰਮਾਇਸ਼ ਲੈ ਕੇ ਆਏ ਸੀਗੇ ਕਿ ਜੋ ਅਸੀਂ ਰੋਡ ਵਾਈਡਨਿੰਗ ਕਰ ਰਹੇ ਸੀਗੇ, ਹਜੇ ਤੱਕ ਆਪਾਂ 60 ਫੁੱਟ ਦੀ ਕਰ ਰਹੇ ਸੀਗੇ, ਔਰ ਇਹਨਾਂ ਦੀ ਇਹ ਚਾਹਤ ਸੀਗੀ ਕਿ ਉਹ 60 ਨਾ ਹੋ ਕੇ 50 ਕੀਤੀ ਜਾਵੇ। ਤੇ ਇਹਨਾਂ ਸਾਰਿਆਂ ਦੀ ਕਾਰਪੋਰੇਸ਼ਨ ਦੇਖ ਕੇ ਤੇ ਸਾਥ ਦੇਖ ਕੇ ਅਸੀਂ ਇਹ ਡਿਸਾਈਡ ਕੀਤਾ ਕਿ ਭਾਗੂ ਰੋਡ ਨੂੰ ਹੁਣ ਅਸੀਂ 50 ਫੁੱਟ ਤੱਕ ਦਾ ਚੌੜਾ ਕਰਾਂਗੇ। ਤੇ ਸਾਰੇ ਸਾਥੀਆਂ ਨੇ ਸਾਡੇ ਤੋਂ 31 ਅਕਤੂਬਰ ਤੱਕ ਦਾ ਟਾਈਮ ਲਿੱਤਾ ਹੈ ਆਪਣੇ ਆਪ ਆਪਣੀ ਦੁਕਾਨਾਂ ਦੇ, ਆਪਣੀ ਜਗ੍ਹਾਵਾਂ ਦੀ ਉਸਾਰੀ ਕਰਨ ਦਾ। ਤੇ ਮੈਂ ਸਾਰੇ ਭਾਗੂ ਰੋਡ ਵਾਸੀਆਂ ਦਾ, ਦੁਕਾਨਦਾਰਾਂ ਦਾ ਤੇ ਵਪਾਰੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਚੰਗਾ ਪੋਜ਼ਿਟਿਵ ਸਟੈਪ ਲਿੱਤਾ ਤੇ ਕਾਰਪੋਰੇਸ਼ਨ ਦਾ ਸਾਥ ਦਿੱਤਾ। ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਇਹਨਾਂ ਦਾ ਉਸੇ ਜੋਸ਼ ਨਾਲ ਸਾਥ ਦੇਵਾਂਗੇ ਤੇ ਜੋ ਸਾਡੀ ਵਿਜ਼ਨ ਹੈ ਸ਼ਹਿਰ ਨੂੰ ਲੈ ਕੇ, ਭਾਗੂ ਰੋਡ ਨੂੰ ਲੈ ਕੇ, ਵੀ ਵਾਈਡਨਿੰਗ ਕਰਾਂਗੇ, ਉੱਥੇ ਈਜ਼ੀ ਅਪਰੋਚ ਹੋਊਗੀ ਤੇ ਇਹਨਾਂ ਦਾ ਆਪਦਾ ਵਪਾਰ ਵੀ ਵਧੂਗਾ। ਇਸੇ ਸੋਚ ਦੇ ਨਾਲ ਅਸੀਂ ਇਹਨਾਂ ਸਾਰਿਆਂ ਦੇ ਲਈ ਇਹ ਕਦਮ ਚੱਕਾਂਗੇ ਤੇ ਇਹਨਾਂ ਦਾ ਸਾਥ ਵੀ ਦੇਵਾਂਗੇ।
ਮੇਅਰ ਸਾਹਿਬ, ਜਿਹੜੀ ਤੁਸੀਂ 60 ਫੁੱਟ ਤੋਂ 50 ਕੀਤੀ ਹੈ, ਹੁਣ ਇਹ 5-5 ਫੁੱਟ ਦੋਨੇ ਪਾਸੇ ਕਰੋਗੇ, ਫਿਰ ਛੱਡੋਗੇ?
ਜੀ, ਉਹ ਡੀਮਾਰਕੇਸ਼ਨ ਆਲਰੇਡੀ ਹੋਈ ਹੋਈ ਹੈ, ਬਸ ਉਸੇ ਨੂੰ 10 ਫੁੱਟ ਕੱਟ ਦਿੱਤਾ ਜਾਏਗਾ ਉਸ ਹਿਸਾਬ ਨਾਲ, ਡੀਮਾਰਕੇਸ਼ਨ ਦੇ ਹਿਸਾਬ ਨਾਲ ਜੋ ਆਲਰੇਡੀ ਕੀਤੀ ਹੋਈ ਹੈ।
ਠੀਕ।